ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਤੋਂ ਨਾਲ ਠੀਕ ਹੈ। ਲਓ ਜੀ, ਉੱਠ ਖੜੇ, ਲਗਭਗ ਟਾਈਮ ਹੋ ਗਿਆ, ਅੱਠ ਵੱਜ ਗਏ ਹੋਣਗੇ। ਕਮਾਲ ਹੋ ਗਈ, ਅੱਜ ਤਾਂ ਚਾਹ ਵੀ ਆ ਗਈ ਹੈ ਤੇ ਦਮਣੀ ਵੀ ਆ ਗਿਆ। ਚੱਲ ਦਮਣੀ ਉੱਡ ਹੁਣ, ਤਰੌਲਾ ਮਾਰ ਕੇ ਬਾਹਰ ਚੱਲ ਗਏ।
ਮੈਂ ਤਾਂ ਵੱਜੇ ਬਰਾਬਰ ਵੱਜ ਗਿਆ ਮੇਰਾ ਤਾਂ।
ਬਸ ਬਿਮਾਰ ਹੋਏ ਪਏ ਆ ਬਈ, ਇਹ ਵੀ ਬਿਮਾਰ ਹੋਇਆ ਪਿਆ। ਮੇਰਾ ਤਾਂ ਉਹ ਫੋਨ ਹੀ ਡਿੱਗ ਪਿਆ ਸੀ। ਮੇਰੇ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਸਰੀਰ ਹੀ ਨਹੀਂ ਸੈੱਟ, ਕਿੰਨੇ ਹੀ ਦਿਨ ਹੋ ਗਏ, ਮੈਂ ਤਾਂ ਉਵੇਂ ਹੀ ਤੁਰਿਆ ਫਿਰਦਾ। ਇਹ ਵੀ ਗੋਲ ਗਏ ਲੈ ਕੇ ਆਇਆ ਦੂਜੇ ਵਾਂ।
ਆ।
ਆ ਦੇਖੋ, ਉਹ ਦੇ ਦਿੱਤੀ ਇੱਕ ਤਾਂ ਸਿਟਰਾਜੀਨ, ਇੱਕ ਕੈਪਸੂਲ, ਦੂਜੇ ਲਈ ਫਿਰਦਾ ਮੈਨੂੰ ਲੱਗਦਾ। ਚੱਲ ਭਾਈ ਉੱਠੀਏ ਹੁਣ, ਹੋਈਏ ਕਬੂਤਰਾਂ ਦੇ ਦਾਲੇ। ਚੱਕਰ ਗਿਆ ਵੀ ਅੱਜ ਤੁਹਾਨੂੰ ਪਤਾ ਦੂਜੇ ਵਾਰ ਵਾਲੇ ਕਬੂਤਰ ਬੰਦ ਸੀ, ਤਾਂ ਕਰਕੇ ਢਿੱਲ ਜੀ ਵਰਤ ਗਿਆ। ਦੂਜੇ ਪੁਰਾਣੇ ਕਬੂਤਰ, ਉਹ ਨਵੇਂ ਕਬੂਤਰ ਤਾਂ ਆਪਾਂ ਲੇਟ ਹੀ ਛੱਡਦੇ ਹੁੰਦੇ ਆ। ਦੇਖ ਲੈਂਦੇ ਜੇ ਵਿਹਲੇ ਹੋਏ ਤਾਂ ਛੱਡ ਲਾਂਗੇ, ਜੇ ਨਹੀਂ ਤਾਂ ਨਹੀਂ ਛੱਡਦੇ।
ਮੰਡੀ ਚੱਲਾਂਗੇ।
ਤੇ ਬਾਕੀ ਮੰਡੀ ਵੀ ਕੋਈ ਨਾ ਚੱਲੇ ਆਵਾਂਗੇ। ਤੇ ਬਾਕੀ ਬਈ ਦਿਨ ਓਡਾ ਚੰਗਾ ਹੈ ਨਹੀਂ, ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਹਨਾ। ਇੱਕ ਦਿਨ ਚੰਗਾ ਲੱਗ ਗਿਆ ਤੇ ਇੱਕ ਦਿਨ ਬੱਦਲਵਾਈ ਜਿਹੀ ਹੁੰਦੀ ਹੈ। ਹਾਂਜੀ, ਤੇ ਇੱਧਰ ਬੈਠਕ ਵੀ ਖੋਲ ਲਈਏ ਮੇਰੇ ਵੀਰੋ, ਤੇ ਲਾਈਟਾਂ ਕਰ ਦਈਏ ਬੰਦ ਮੇਰੇ ਵੀਰੋ, ਤੇ ਵਿੰਡੋ ਵੀ ਖੋਲ ਲਈਏ ਬਈ ਨਾਲ ਦੀ ਨਾਲ। ਇੱਕ ਮਿੰਟ ਰੁਕੋ। ਤੇ ਓਕੇ ਆ ਬਈ ਇੱਧਰੋਂ ਸਾਰਾ ਕੰਮ। ਹਾਂਜੀ ਮੇਰੇ ਵੀਰੋ, ਜਿਹੜੇ ਨਵੇਂ ਕਬੂਤਰ ਉਡਾਉਣੇ ਹੁੰਦੇ ਆ ਬਈ, ਜਮਾਂ ਫਿੱਟ ਹੈ, ਇੱਕ ਵੀ ਦਾਣਾ ਹੈ ਨਹੀਂ ਕਿਸੇ ਅੰਦਰ ਹਨਾ। ਕੱਲ ਹੱਥ ਨੇ ਪਾਇਆ ਨਾਲੇ ਤੇ, ਪਰ ਕਿਹੜਾ ਖੇਤ ਜਾਇਆ ਕਿ ਨੀਰਾ ਵੱਢ ਲੈ ਕੇ ਤੇ ਆ ਕੇ ਛੱਡਾਂਗੇ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਖੇਤ। ਮੈਨੂੰ ਲੱਗਦਾ ਠੱਗੀ ਵੱਜ ਗਈ ਯਾਰ ਆਪਣੇ ਨਾਲ। ਮੈਨੂੰ ਆਇਆ ਸੀ ਸਾਡੇ ਬੰਦੇ ਇੱਧਰ ਆਏ ਹੋਣਗੇ, ਤੇ ਘਰੇ ਦਾਤੀ ਵੀ ਹੈ ਨਹੀਂ ਸੀ, ਨਾ ਮੋਟਰਸਾਈਕਲ ਸੀਗਾ। ਚਲ ਮੈਂ ਕਿਹਾ ਇੱਥੋਂ ਨੀਰਾ ਵੱਢ ਕੇ ਰੱਖ ਜੂਗਾ ਤੇ ਆਪੇ ਲੈ ਆਉਣਗੇ। ਚੱਲ ਕੋਈ ਗੱਲ ਨਹੀਂ, ਦਾਤੀ ਤਾਂ ਇੱਥੇ ਪਈ ਹੋਣੀ ਇੱਕ ਅੱਧੀ, ਫਿਰ ਉਹ ਚੱਕ ਲੈਨੇ ਆ। ਐਂ ਤਾਂ ਹੂੰ ਵਾਹ ਦਾ ਐਫ ਕੀ ਲੈ ਲੱਗ ਗਿਆ ਫੁੱਦੂ। ਮਿਲ ਗਈ ਜੀ, ਮਿਲ ਗਈ ਦਾਤੀ, ਅੰਦਰ ਪਈ ਸੀਗੀ, ਅੰਦਰੋਂ ਚੱਕੀ, ਮਸਾਂ ਚਾਬੀ ਭਾਲੀ ਪਹਿਲਾਂ ਇੱਥੇ ਅੱਧਾ ਘੰਟਾ ਲਾ ਕੇ। ਲਓ ਮੇਰੇ ਵੀਰੋ, ਵੱਢ ਲਿਆ ਨੀਰਾ, ਦੋ ਪੰਡਾਂ ਪੋਲੀਆਂ ਪੋਲੀਆਂ ਹੀ ਆ, ਚੱਕ ਲੀਆਂ ਦੋ ਦਾਤੀਆਂ ਵੀ, ਗੱਡੀ ਵੀ ਆ ਗਈ ਸੀ ਵੀ ਬਸ ਤਾਂ ਮਗਰੋਂ। ਚਲੋ ਜੀ ਚਲੀਏ ਘਰ ਨੂੰ ਦੋ ਪੰਡਾਂ ਲੈ ਕੇ। ਤੇ ਅੱਜ ਤਾਂ ਮੁੜਕਾ ਆ ਰਿਹਾ ਬਹੁਤ ਜ਼ਿਆਦਾ ਯਾਰ ਹਨਾ, ਗਰਮੀ ਉਦਾਂ ਦੀ ਨਹੀਂ, ਹੋਰ ਹੀ ਗਰਮੀ ਹੋਈ ਪਈ ਹੈ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਤੇ ਹੁਣ ਮਾਰਦੇ ਆਂ ਬਈ ਕਬੂਤਰਾਂ ਦੇ ਓਲੇ ਆਪਾਂ। ਪਹਿਲਾਂ ਤਾਂ ਦੋਵੇਂ ਛੱਡੀਏ ਬਈ ਕਬੂਤਰ, ਬਲੈਕ ਹੀ ਆ ਤੇ ਹਰੇ ਟੂਸੇ ਵਾਲਾ। ਕਿਹੜਾ ਬਹਿ ਜਾਣ ਛਤਰੀ ਤੇ, ਕਿੱਥੇ ਬਹਿੰਦੇ ਆ, ਚਲੋ ਕੋਈ ਨਾ। ਤੇ ਇੱਧਰ ਦੋਵੇਂ ਕਬੂਤਰਾਂ ਵੀ ਛੱਡ ਗਏ ਬਈ, ਗੁਲਾਬੀ ਟੂਸੇ ਵਾਲੀ ਤੇ ਹਰੀ ਕਾਂਦ ਵਾਲੀ ਲੈ ਗਏ। ਹਾਂ ਬਲੈਕ ਆ, ਚੱਲ ਤੂੰ ਵੀ ਚੱਲ, ਚੱਲ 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 ਚੱਲ, ਰਲ ਉਹਨਾਂ ਨਾਲ ਜਾ ਕੇ। ਇਹ ਇਕੱਲਾ ਹੀ ਗੰਦ ਪਾਉਂਦਾ, ਦੂਜੇ ਤਿੰਨੇ ਤਾਂ ਚੱਲ ਪਏ। ਚਲੋ ਓਕੇ ਆ ਵੀ ਡਾ ਤੇ ਹਨਾ। ਦਿਨ ਦੁਣ ਤਾਂ ਇਹੋ ਜਿਹੇ ਰਹਿਣੇ ਆ ਯਾਰ, ਆਈਂ ਬੱਦਲਵਾਈ ਹੋਇਆ ਕਰੂ, ਕਦੇ ਸਾਫ਼ ਹੋਇਆ ਕਰਨਗੇ, ਤੇ ਡਾਉਣੇ ਤਾਂ ਪੈਣਗੇ ਫਿਰ ਕਿ ਨਹੀਂ। ਹਾਂਜੀ ਮੇਰੇ ਵੀਰੋ, ਕੇਰਾਂ ਸੈੱਟ ਹੈ ਕੰਮ ਬਈ। ਅੱਜ ਬਲੈਕ ਆ ਵੀ ਚੱਲਿਆ ਲੱਗਦਾ, ਪਹਿਲਾਂ ਨਾਲੋਂ ਤਾਂ ਵਧੀਆ ਫਿਰਦਾ ਹੈਗਾ ਹਨਾ। ਅੱਜ ਪੱਲੇ ਚੰਗੇ ਮਾਰੀ ਜਾਂਦਾ ਖਰੇ ਇਹ। ਤੇ ਹਰੇ ਟੂਸੇ ਵਾਲਾ ਵੀ ਆ ਆਉਂਦਾ, ਤੇ ਕਬੂਤਰਾਂ ਦੋਵੇਂ ਜ਼ਿਆਦਾ ਉੱਚੀਆਂ ਬਈ, ਉਹ ਅੱਡ ਫਿਰਦੀਆਂ ਦੋਵੇਂ। ਸਪੇਅਰ ਛੱਡੀਏ ਬਈ ਆਪਣਾ, ਆ ਜਾ ਪੁੱਤ ਸਪੇਅਰ। ਹਾਏ ਓਏ, ਪੂਛ ਦਾ ਫੰਗ ਪੱਟਾ ਗਿਆ ਸਪੇਅਰ ਦੀ ਦਾ, ਮੇਰੀ ਖੰਡ ਦੀ ਦਾ।
ਆ ਜਾ ਮੇਰੀ ਖੰਡ, ਛੱਡ ਦਈਏ ਬਈ ਸਪੇਅਰ ਡਾਊਨ ਨੂੰ ਵੀ ਆਪਣੇ ਨੂੰ। ਚੱਲ ਪੁੱਤ ਓਏ, ਲਿਆ ਪੱਠੇ ਭਾਲ ਕੇ ਆਪਣੇ। ਬਹਿ ਗਿਆ, ਬਹੁਤ ਸਿਆਣਾ ਇਹਦਾ ਮੁੰਡਾ, ਛਤਰੀਆਂ ਲਾਈ ਜਾਂਦਾ ਤਾਂ ਇੱਕ ਤਾਂ ਲਾਤੀ। ਲਓ ਜੀ, ਲੈ ਲਈ ਇੱਕ ਛੋਟੀ ਜਿਹੀ ਨੋਟਬੁੱਕ। ਇੱਕ ਮਿੰਟ ਓਏ, ਤੇ ਪਰਚੇ ਜੇ ਫੜ ਲੈ। ਚੱਲ ਮੁੰਡਾ, ਲੈ ਚੱਲ ਘਰੇ। ਲਓ ਜੀ, ਦੋ ਪਰਚੇ, ਠੀਕ ਹੈ। ਐਤਕੀ ਕਬੂਤਰ ਨੋਟ ਕਰਦੇ ਆ ਕਾਪੀ ਤੇ ਨਵੇਂ ਢੰਗ ਨਾਲ ਆਪਾਂ। ਕਾਪੀ ਹੋ ਗਈ ਤੇ ਆਹ ਹੋ ਗਏ ਕਬੂਤਰਾਂ ਵਾਲੇ ਪੇਜ ਆਪਣੇ, ਹਨਾ। ਤੇ ਕਬੂਤਰ ਵੀ ਬਈ ਮੈਂ ਕਿਹਾ ਨੋਟ ਕਰ ਲਈਏ ਆਪਾਂ। ਪਹਿਲਾਂ ਮਾੜਾ ਜਿਹਾ ਆਪਾਂ ਮਿਊਜ਼ਿਕ ਦੀ ਆਵਾਜ਼ ਦਈਏ ਘਟਾ, ਹਨਾ। ਆ ਲਿਆਂਦੇ ਸੀਗੇ ਆਪਣੇ ਕਬੂਤਰਾਂ ਵਾਲੇ ਜਿਹੜੇ ਬਾਜ਼ੀਆਂ ਵਾਲੇ ਪੋਸਟਰ ਜੇ ਹੁੰਦੇ ਆ, ਪਹਿਲੇ ਇਹ ਪ੍ਰਿੰਟ ਕਰਾ ਕੇ ਲਿਆਂਦੇ, ਫਿਰ ਉਹਨਾਂ 'ਚ ਕਬੂਤਰ ਕੱਟੇ, ਇੱਥੇ ਐਂ ਕਰ ਕਰਕੇ ਲਾ ਕੇ, ਇੱਥੇ ਅਠਾਰਾਂ ਨੰਬਰ ਲਿਖ ਕੇ, ਡੇਟ ਲਿਖ ਕੇ, ਟਾਈਮ ਲਿਖ ਕੇ, ਸਾਰਾ ਕੁਝ ਬਾਇਓ ਡਾਟਾ ਯਾਰ, ਹਨਾ। ਸਿੱਧਾ ਹਿਸਾਬ ਹੈ ਵੀ ਜੇ ਕਬੂਤਰ ਘੱਟ ਹੋਣ ਤਾਂ ਬੰਦੇ ਤੇ ਯਾਦ ਰਹਿ ਜਾਂਦਾ, ਹਨਾ। ਇਹ ਬਾਹਲੇ ਕਬੂਤਰਾਂ ਪਤਾ ਨਹੀਂ ਲੱਗਦਾ ਵੀ ਕਿਹੜਾ ਕਿੰਨੀਆਂ ਵਾਰੀਆਂ ਉੱਡਿਆ, ਕਿਹੜਾ ਦਾ ਕੀ ਹਿਸਾਬ ਕਿਤਾਬ ਹੈ। ਉਹ ਸਾਰਾ ਆਪਾਂ ਕਾਪੀ ਤੇ ਨੋਟ ਕਰ ਲਿਆ ਕਰਾਂਗੇ ਇੱਕ ਤੇ ਬਈ। ਤੇ ਚਲੋ ਲਿਖਦੇ ਆ ਕਬੂਤਰ, ਦੱਸਦੇ ਆ। ਤੇ ਬਾਕੀ ਕਬੂਤਰ ਫਿਰਦੇ ਆ ਸਾਰੇ ਆਪਣੇ, ਓਨਲੀ ਬਲੈਕ ਹੀ ਆ ਬੈਠ ਗਿਆ, ਤੇ ਦੂਜੇ ਤਿੰਨੇ ਕਬੂਤਰ ਫਿਰਦੇ ਆ। ਇੱਕ ਹੋ ਜਾਂਦੀ ਗੁਲਾਬੀ ਟੂਸੇ ਵਾਲੀ, ਸਪੇਅਰ ਆ ਗਿਆ, ਉਹ ਖੱਬੇ ਟੂਸੇ ਵਾਲਾ ਆ ਗਿਆ, ਹਰੇ ਵਾਲਾ, ਇੱਥੇ ਇੱਕ ਕਾਂਤ ਵਾਲੀ ਵੀ ਫਿਰਦੀ ਹੋਣੀ ਹੈ। ਤੇ ਇੱਧਰ ਬਈ ਇਹ ਬੱਚੇ ਨੂੰ ਵੀ ਆਪਣੀ ਮੈਡੀਸਨ ਦਈਏ, ਹਨਾ। ਐਂਟੀਬਾਇਓਟਿਕ ਮੈਡੀਸਨ ਡੋਲਤੀ, ਨਵੀਂ ਬਣਾ ਲਈ ਆਹ ਦੋ ਚੀਜ਼ਾਂ ਵਾਲੀ ਆਪਾਂ। ਯਾਰ ਫੇਰ ਮੈਂ ਕਹਿ ਦੇਣਾ ਇੰਜੈਕਸ਼ਨ ਭੁੱਲ ਜਾਂਦੇ ਇਹਦੇ ਵਾਸਤੇ ਲਿਆਉਣ ਦਾ, ਹਨਾ। ਬੈਰੀਵਿਨ ਦਾ ਇੰਜੈਕਸ਼ਨ ਲਿਆਉਣ ਵਾਲਾ ਤਾਕਤ ਵਾਲਾ। ਲਓ ਜੀ, ਕਰ ਲੈਂਦੀ ਸਾਫ ਸਫਾਈ ਇਹਦੀ। ਵੱਲ ਤਾਂ ਸਿੱਟ ਕੇ ਨਿਊਰੋਬਾਈਨ ਫੋਰਟ, ਉਹਦੀ ਸਿੱਟੀ ਇਹਦੇ ਪਾਣੀ ਮਿਕਸ ਦਵਾਈ। ਓਕੇ ਹੋ ਗਈ ਰਿਪੋਰਟ। ਤੇ ਹੁਣ ਇਹਨੂੰ ਹੌਲੀ ਦੋਨੇ ਛੱਡੀਏ ਇਹਦੇ ਪਿੰਜਰੇ 'ਚ। ਲਓ ਜੀ, ਦਾਣੇ ਵੀ ਦਿੱਤੇ ਰੱਖ। ਇਹ ਟੇਢਾ ਹੁੰਦਾ ਨੇ, ਇਹਦੀ ਮਾੜੀ ਗੱਲ ਆ ਯਾਰ। ਇੱਕ ਮਿੰਟ ਬਾਬਿਓ, ਇਹਨੂੰ ਸਿੱਧਾ ਕਰਕੇ ਨਾ ਮੈਂ ਫੜ ਕੇ ਦੋ ਮਿੰਟ ਦਾਣੇ ਦੋਨੇ ਖਵਾ ਦਿਆਂ ਪਹਿਲੇ ਇਹਨੂੰ ਯਾਰ, ਹੱਥੀ ਖੜ ਜਾ। ਐਂ ਤਾਂ ਖਾਂਦਾ ਹੈਗਾ, ਪਰ ਟੇਢਾ ਹੋ ਜਾਂਦਾ ਖਾਂਦਾ ਖਾਂਦਾ। ਹੈਂਡ ਹੂੰਡ ਵਾਸ਼ ਕਰਕੇ ਚੰਗੀ ਤਰ੍ਹਾਂ ਸੈਨੀਟਾਈਜ਼ ਕਰ ਲਿਆ। ਤੇ ਹੁਣ ਆਪਣਾ ਇੱਕ ਟਾਵਲ ਹੈ ਤੇ ਇੱਕ ਜਿਹੜਾ ਹੋਰ ਹਨਾ ਸਾਫ ਪੂੰਝਣ ਵਾਲਾ ਸਮਾਨ, ਤੇ ਮੈਂ ਕਿਹਾ ਇਹ ਵੀ ਧੋ ਕੇ ਰੱਖ ਦਈਏ ਯਾਰ, ਬਾਹਲੇ ਗੰਦੇ ਹੋਏ ਪਏ ਹੈਗੇ। ਹਾਂ ਲਓ ਜੀ, ਪਾਈਏ ਇੱਧਰ ਘਿਓ ਕਬੂਤਰਾਂ ਨੂੰ ਤੇ ਧਰੀ ਇਹਨਾਂ ਦੇ ਮੂਹਰੇ, ਹਨਾ। ਇੱਕ ਮਿੰਟ, ਇੱਕ ਮਿੰਟ ਦਾ ਬਾਈਟ ਪਾ ਦਿਆ ਸੀਗਾ ਮੈਂ। ਇਧਰ ਹੀ ਪਾਲ ਗਏ, ਇਧਰ ਹੀ ਪਾਲ ਗਏ। ਲਓ ਜੀ, ਤੇ ਇਧਰ ਪੱਠਿਆਂ ਨੂੰ ਰੱਖ ਦਈਏ ਰੋਟੀਆਂ। ਆਇਓ ਆਇਓ ਖੰਡੋ, ਖਾ ਲਓ। ਤੇ ਇਧਰ ਬਈ ਪੱਠਿਆਂ ਨੂੰ ਵੀ ਧਰ ਦਈਏ ਰੋਟੀਆਂ ਦੇ ਭੋਰੇ। ਹਾਂਜੀ, ਰੱਖ ਦਈਏ ਇਧਰੋਂ ਬਦਾਮ। ਤੇ ਮਿਊਜ਼ਿਕ ਬੰਦ ਕਰਾਤਾ ਮੈਂ ਮੁੰਡੇ ਤੋਂ ਕਿਰਾ, ਹਨਾ। ਹਾਂਜੀ, ਰੱਖ ਦਈਏ ਕਬੂਤਰਾਂ ਨੂੰ ਬਦਾਮ ਤੇ ਖਾ ਲੈਣੀਆਂ। ਆਇਓ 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 ਪੁੱਤ, ਆਇਓ ਆਇਓ ਆਇਓ। ਤੇ ਇਹਨਾਂ ਨੂੰ ਦਈਏ ਭੇੜ, ਠੀਕ ਹੈ, ਦੋਵੇਂ ਪਿੰਜਰਿਆਂ ਨੂੰ। ਉਧਰਲੇ ਪਾਸੇ ਕੈਪ ਪਾ ਦੇ ਮੁੰਡਾ। ਆਇਆ ਆਇਆ, ਆਜੋ ਆਜੋ। ਲਓ ਜੀ, ਇਹ ਤਾਂ ਲੱਗ ਗਿਆ ਖਾਣ। ਓਕੇ ਹੋ ਗਈ ਰਿਪੋਰਟ, ਹੁਣ ਚੱਲੀਏ ਬਾਹਰ ਆਪਾਂ। ਹਾਂਜੀ ਬਾਬਿਓ, ਜਹਾਜ਼ ਕਿੱਥੇ ਜਾਂਦਾ ਹੈ? ਹੋ ਆਉਂਦਾ ਓਏ। ਹਾਂ ਹਾਂ, ਭੜਕਾ ਕੇ ਇਹਨੂੰ ਭਾਗੇ, ਇਹਨੂੰ ਭਾਗੇ, ਇਹਨੂੰ ਸਿੱਟ ਕੇ ਕਿਸੇ ਨਾ ਕਿਸੇ ਹਿਸਾਬ ਤੇ ਆਪਾਂ। ਲਓ ਜੀ, ਮੁੰਡਾ ਭੜਕਾਈ ਜਾਂਦਾ ਹੈਗਾ। ਤੇ ਅੱਜ ਤੀਜਾ ਦਿਨ ਆ ਬਈ, ਤੇ ਬਸ ਅੱਜ ਦਾ ਦਿਨ ਹੀ ਭੜਕਾ ਕੇ ਪਾਉਣੇ ਆ ਕਬੂਤਰ, ਹਨਾ। ਕਿਵੇਂ ਨਹੀਂ ਨਹੀਂ, ਇਹ ਤਾਂ ਹੋਰ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਵੀ ਮੰਨ ਕੇ ਚੱਲ ਜਦੋਂ ਨਵੇਂ ਕਬੂਤਰ ਕੱਢਦੇ ਆ, ਭਾਵੇਂ ਦੀ ਅੱਡੇ ਲੱਗਿਆ ਜਾਂ ਕੁਝ ਵੀ ਹੈ, ਨਵੇਂ ਬੱਚੇ ਕੱਢ ਕੇ, ਨਵੇਂ ਪਰਸਰ ਹੋਏ ਕਬੂਤਰ ਕੱਢ ਕੇ, ਸਾਡੀ ਆਦਤ ਹੈ ਵੀ ਅਸੀਂ ਤਿੰਨ ਚਾਰ ਚਾਰ ਦਿਨ ਅਸੀਂ ਭੜਕਾ ਭੜਕਾ ਪਾਉਣੇ ਹੁੰਦੇ ਹੈਗੇ, ਠੀਕ ਹੈ। ਉਦੋਂ ਬਾਅਦ ਫਿਰ ਅਸੀਂ ਛਤਰੀਆਂ ਲਾ ਦਿੰਨੇ ਆ, ਪਰ ਕਬੂਤਰ ਬਣਦੇ ਹੀ ਬਣਦੇ ਆ। ਇੱਕ ਆਹ ਛਤਰੀ ਦੇ ਬੰਨੇ ਪਿਆ ਉਹ ਦੇਖੋ, ਇੱਕ ਤਾਂ ਸਪੇਅਰ ਬੈਠਾ ਹੈ, ਇੱਕ ਮੁੰਡਾ ਛਤਰੀ ਭੜਕਾਈ ਜਾਂਦਾ ਹੈ। ਗੁਲਾਬੀ ਟੂਸੇ ਵਾਲੀ ਆਹ ਆ ਗਈ, ਨੀਵੀਂ ਫਿਰਦੀ ਹੈ, ਤੇ ਹਰੇ ਟੂਸੇ ਵਾਲਾ ਆ ਜਾਂਦਾ। ਇਹ ਉਹ ਹਰੇ ਟੂਸੇ ਵਾਲਾ ਵੀ ਟੱਪ ਗਿਆ, ਇਹ ਹੋ ਗਿਆ। ਹਾਂਜੀ, ਬਲੈਕ ਹੀ ਆ ਗਿਆ, ਇਹ ਆ ਆਉਂਦਾ ਕਿੱਥੇ ਹੈ? ਤੇ ਕਾਂਤ ਵਾਲੀ ਵੀ ਆਈ ਜਾਂਦੀ ਹੈ ਬਈ ਹੈ। ਅੱਛਾ, ਆ ਉੱਤੇ ਹੀ ਆ ਗਈ, ਉੱਤੇ ਹੀ ਆ ਗਈ, ਨਾਲ ਹੀ ਆ ਗਈ ਜੀ। ਅੰਨਾ ਹੋ ਗਿਆ ਜੀ ਮੈਂ, ਦੀਂਦਾ ਨਹੀਂ ਮੈਨੂੰ। ਕਾਂਤ ਵਾਲੀ ਆ ਜਾਂਦੀ ਤੇ ਇਧਰ ਛਤਰੀ ਬੁੜਕੀ ਜਾਂਦੀ ਹੈ, ਨਾਲ ਦੀ ਨਾਲ ਮੁੰਡਾ ਭੜਕਾਈ ਜਾਂਦਾ। ਤੇ ਇਧਰ ਕਾਪੀ ਤੇ ਵੀ ਨੋਟ ਜੇ ਕੀਤੇ ਸੀਗੇ ਹਨਾ ਕਬੂਤਰ, ਮਤਲਬ ਆ ਚਾਰੇ ਕਬੂਤਰਾਂ ਦਾ ਟਾਈਮ ਨੋਟ ਕਰ ਦਾਂਗੇ, ਲੇਟ ਹੀ ਛੱਡਦੇ ਸੀਗੇ ਲਗਭਗ ਵੀ ਹਨਾ, ਨੌਂ ਚਾਲੀ ਤੋਂ ਉੱਡਿਆ ਇਹ। ਇਹ ਚਾਰੇ ਕਬੂਤਰਾਂ ਦਾ ਟਾਈਮ ਨੋਟ ਕਰ ਦੇਣਾ ਅੱਜ ਆਪਾਂ ਦੋ ਦਿਨਾਂ ਦਾ। ਲਓ ਜੀ, ਤੇ ਕਬੂਤਰਾਂ ਨੂੰ ਉਹਦੀ ਥੋੜੇ ਥੋੜੇ ਹਨਾ ਰੋਟੀਆਂ ਦੇ ਭੋਰੇ ਵੀ ਪਾਤੇ ਵੀ, ਇਹਨਾਂ ਨੂੰ ਦਾਣੇ ਨਹੀਂ ਪਾਉਂਦੇ, ਬਸ ਰੋਟੀਆਂ ਦੇ ਭੋਰੇ ਤੇ ਬਦਾਮ ਓਨਲੀ ਹਨਾ। ਹਾਂਜੀ ਬਾਬਿਓ, ਤੇ ਹੁਣ ਕਬੂਤਰ ਨੀਵੇਂ ਆਏ ਆ, ਆਏ ਆ ਲਗਭਗ ਬੈਠਣ, ਤੇ ਉਹ ਆ ਗਏ। ਆਏ ਭੱਜੇ ਕਦੋਂ ਫਿਰਦੇ ਆਏ? ਇਹ ਟੂਸੇ ਵਾਲਾ ਹੋ ਜਾਂਦਾ, ਖੱਬੇ ਟੂਸੇ ਵਾਲਾ, ਸੱਜੇ ਟੂਸੇ ਵਾਲੀ ਆ ਜਾਂਦੀ, ਤੇ ਖੱਬੀ ਕਾਂਤ ਵਾਲੀ ਆ ਜਾਂਦੀ, ਤੇ ਬਲੈਕੀਆ ਪਾਸੇ ਬਹਿ ਗਿਆ ਬਈ, ਉਹ ਕੋਠੀ ਤੇ ਬੈਠਾ ਹੈਗਾ। ਚਲੋ ਆਉਣ ਦਿਓ ਨੀਵੇਂ, ਫੇਰ ਸੈੱਟ ਜੋ ਗਏ ਹੁਣ ਮਾੜੇ ਜੇ। ਹਾਂਜੀ ਬਾਬਿਓ, ਤੇ ਦੋ ਕਬੂਤਰ ਬੈਠ ਕੇ ਆ ਗਏ ਬਈ, ਇੱਕ ਕਬੂਤਰੀ ਗੁਲਾਬੀ ਟੂਸੇ ਵਾਲੀ, ਇੱਕ ਕਬੂਤਰ ਖੱਬੇ ਹਰੇ ਟੂਸੇ ਵਾਲਾ, ਠੀਕ ਹੈ। ਲਗਭਗ ਦੋ ਵੱਜ ਕੇ ਪੱਚੀ ਮਿੰਟਾਂ ਤੇ ਬੈਠ ਗਏ, ਬਸ ਹਰੀ ਕਾਂਤ ਵਾਲੀ ਰਹਿ ਗਈ ਉਹ। ਹਾਂਜੀ, ਬੈਠ ਗਏ ਸਾਰੇ ਕਬੂਤਰ ਆ ਕੇ, ਹਰੀ ਕਾਂਤ ਵਾਲੀ ਵੀ ਆ ਕੇ ਬੈਠ ਗਈ ਬਈ, ਉਹ ਬੈਠੀ ਸ਼ਾਹ ਅੱਖੀ, ਦੋ ਵੱਜ ਕੇ ਤੇ ਇਕੱਤੀ ਮਿੰਟਾਂ ਤੇ ਬੈਠ ਗਈ ਇਹ ਵੀ ਬਈ। ਲਓ ਜੀ, ਤੇ ਬਹਾ ਕੇ ਕਰ ਲਿਆ ਅੰਦਰ। ਹੁਣ ਤੁਹਾਨੂੰ ਦਿਖਾਵਾਂ ਪੈਂਤਰਾ ਫਿਰ ਆਪਣਾ ਖੰਡਾਂ ਦਾ। ਆਇਆ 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 ਪੁੱਤ, ਆਇਆ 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 ਖੰਡ, ਆਇਆ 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 ਪੁੱਤ, ਆਇਆ ਆਇਆ ਆਇਆ। ਵੇਖੋ ਬਹੁਤ ਸਿਆਣੇ ਹੋ ਗਏ ਬਈ। ਹਰੇ ਟੂਸੇ ਵਾਲਾ ਇੱਥੇ ਤਾੜ ਰੱਖਿਆ, ਦੋਵੇਂ ਕਬੂਤਰ ਇੱਥੇ ਤਾੜ ਰੱਖੀਆਂ ਆ, ਬਦਾਮ ਵਾਲੀਆਂ ਦੋਵੇਂ ਕਬੂਤਰਾਂ ਦੂਜੀਆਂ ਇੱਧਰ ਬੈਠੀਆਂ। ਧਰੀਏ ਪਾਣੀ ਬਈ ਕਬੂਤਰਾਂ ਨੂੰ। ਤੇ ਬਲੈਕ ਗਿਆ ਤੁਹਾਨੂੰ ਦਿਖਾ ਦਿੰਦਾ ਮੈਂ ਆਪਣਾ ਸ਼ੇਰ ਕਿੱਥੇ ਬੈਠਾ। ਹੋ ਦੇਖੋ ਸਾਹਮਣੇ ਬੈਠਾ, ਝਾਕੀ ਜਾਂਦਾ ਛਤਰੀਆਂ ਕੰਨੀ। ਆ ਕਹਿੰਦਾ ਜਾਵਾਂ ਘਰੇ ਕਿ ਨਾ ਜਾਵਾਂ, ਜਾਵਾਂ ਕਿ ਨਾ ਜਾਵਾਂ ਹਨਾ। ਕੋਈ ਨਾ ਪੁੱਤ, ਇੱਥੇ ਬੈਠੇ ਤੋਂ ਤਾਂ ਨਹੀਂ ਸਰਨਾ, ਇਹ ਤਾਂ ਉੱਡਣਾ ਹੀ ਪੈਣਾ, ਲੇਖਾ ਜੋਖਾ ਦੇਣਾ ਪੈਣਾ ਇਹ ਤਾਂ। ਮਾੜਾ ਜਿਹਾ ਪਾਣੀ ਮੈਂ ਕਿਹਾ ਧੁੱਪੇ ਤੇਰੇ ਤੋਂ ਹਿਸਾਬ ਜਿਹਦਾ ਹੋ ਜਾਂਦਾ ਨਾ, ਨਹੀਂ ਢਗੋਈ ਵਾਲਾ ਪਾਣੀ ਠੰਡਾ ਹੁੰਦਾ ਹਜੇ ਯਾਰ। ਤੇ ਉਹ ਹੰਕਾਰਿਆ ਵੇਖੋ ਲੈ ਕਿਵੇਂ ਗੁੜਕੀ ਜਾਂਦਾ, ਪਰਵਾਹ ਹੀ ਕੋਈ ਨਹੀਂ। ਕੰਟਰੋਲ ਤਾਂ ਪੱਖਾ ਬੰਦ ਕਰਾਂ, ਪੱਖਾ ਨਹੀਂ ਚੱਲਦਾ ਹੋਣਾ ਚਾਹੀਦਾ। ਪੀਣਾ ਪਾਣੀ, ਪੀਣਾ ਪਾਣੀ ਮੇਰੇ ਸਿਆਣੇ ਪੁੱਤ ਨੇ। ਆਇਓ ਫਿਰ, ਕਿਹਨੇ ਕਿਹਨੇ ਪੀਣਾ? ਆਇਓ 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 ਆਇਓ। ਦੂਜੀ ਨੂੰ ਵੀ ਪੀ ਲੈਣ ਦੇ। ਚੱਲ ਆਇਆ ਪੁੱਤ, ਆਇਆ ਆਇਆ।
ਕਿਹੜਾ ਥੋੜਾ ਜਿਹਾ ਪੀਤਾ ਇਹਨੇ, ਥੱਲੜੇ ਨੂੰ ਪਿਆ ਦੇ, ਤੈਨੂੰ ਵੀ ਪਿਆ ਦਿੰਦੇ ਆ, ਪਿਆ ਦਿੰਦੇ ਆ। ਆ ਜਾ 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 ਘੋੜਿਆ, ਤੂੰ ਵੀ ਪੀ ਲੈ, ਆ ਜਾ ਆ ਜਾ ਆ ਜਾ ਆ ਜਾ। ਲਓ ਜੀ, ਇਹਨੇ ਵੀ ਪੀ ਲਿਆ, ਓਕੇ ਹੋ ਗਈ ਰਿਪੋਰਟ। ਪਾਣੀ ਇਹਨਾਂ ਦੇ ਮੂਹਰੇ ਹੀ ਰੱਖ ਦਿੰਦੇ ਆਪਾਂ, ਇੱਧਰਲਾ ਪਾਣੀ ਵੀ ਨਾ ਚੱਕ ਕੇ, ਜਦੋਂ ਜਿਹੜੇ ਨੇ ਜੀ ਕੀਤਾ ਹਨਾ ਉਦੋਂ ਹੀ ਪੀ ਲੈਣਗੇ, ਕੋਈ ਇਸ਼ੂ ਵਾਲੀ ਗੱਲ ਨਹੀਂ। ਕਿਉਂ ਹਜੇ ਮੱਠੇ ਦੇਣਾ ਬਈ, ਤੇ ਕੋਈ ਉਦਾਂ ਦਾ ਚੱਕਰ ਨਹੀਂ ਹਨਾ। ਇੱਕ ਗੇੜੇ 'ਚ ਹੀ ਪਾਣੀ ਪਿਆ ਦਿਆ ਕਰੋ ਜਿੰਨਾ ਪਿਆਉਣਾ ਹੁੰਦਾ ਕਬੂਤਰਾਂ ਨੂੰ, ਤੇ ਮੋੜ ਕੇ ਮੂਹਰੇ ਹੀ ਧਰ ਦਿਆ ਕਰੋ ਇਹਨਾਂ ਦੇ, ਵੀ ਉਹ ਕੋਈ ਖਿੱਚਣ ਖੁੱਚਣ ਵਾਲਾ ਤਾਂ ਕੋਈ ਸੀਨ ਹੀ ਨਹੀਂ ਵੀ ਪਾਣੀ ਖਿੱਚੂਗਾ ਫੇਰ ਬਦਾਮ ਧਰਾਂਗੇ ਹਨਾ, ਤੇ ਪਾਣੀ ਦੇ ਨਾਲ ਤਾਂ ਮੱਚੇ ਹੀ ਨਹੀਂ ਅੰਦਰੋਂ। ਹਾਂਜੀ ਮੇਰੇ ਵੀਰੋ, ਹੁਣ ਬਣ ਰਿਹਾ ਉਹ ਸੀਨ ਜਿਹੜਾ ਸੀਨ ਆਪਾਂ ਭਾਲਦੇ ਹੁੰਨੇ ਆ, ਠੀਕ ਹੈ। ਇੱਥੇ ਮੰਜੇ ਤੇ ਬੈਠੇ ਹੋਈਏ, ਉੱਤੇ ਪੱਖਾ ਹੋਵੇ ਤੇ ਇੱਧਰ ਨਾਲ ਐਂ ਕਰਕੇ ਕਬੂਤਰ ਹੋਣ ਡੋਲੀਆਂ ਦੇ ਪਿੰਜਰਿਆਂ 'ਚ ਬੈਠੇ ਹਨਾ। ਉਹ ਹੁਣ ਜਰਾ ਮਰੀ ਜਾਂਦਾ ਵੀ ਮੇਰੇ ਨਾਲ ਕਬੂਤਰੀ ਛੱਡੋ, ਬਹੁਤ ਗੰਦ ਆ ਉਹ ਤਾਣਾ ਕਬੂਤਰਾਂ ਵੀ ਉਹ ਉਹ ਗਲਤ ਕੰਮ ਨਾ ਕਰੋ ਖੰਡੋ, ਮੈਂ ਬੈਠਾ ਕੋਲੇ ਇੱਥੇ। <laughs> ਚਲੋ ਕੱਟਾਂ ਬਈ ਬਦਾਮ ਇਹਨਾਂ ਵਾਸਤੇ ਧਰੀਏ। ਤੇ ਉਧਰ ਵਿਚਾਰਾ ਆਪਣਾ ਮਰੀਜ਼ ਵੀ ਪਿਆ ਲੱਤਾਂ ਤਾਂ ਕਰੀ, ਕੋਈ ਨਾ ਕਰਾਂਗੇ ਸੈੱਟ ਪੁੱਤ ਤੈਨੂੰ ਵੀ। ਬਦਾਮ ਬਦੂਮ ਕੱਟ ਕੇ ਬਈ ਕਰਤੇ ਰੈਡੀ ਆਪਾਂ, ਤੇ ਬਸ ਦੋ ਚਾਰ ਮਿੰਟ ਹੋਰ ਬੈਠਣ ਦੇ ਹੁਣ ਇਹਨਾਂ ਨੂੰ ਧਰ ਦਿਆਂਗੇ ਆਪਾਂ। ਤੇ ਬਾਕੀ ਮੁੰਡੇ Blackia ਭਾਈ ਜਾਂਦੇ ਹੈਗੇ, ਕਹਿੰਦੇ Blackia ਵੀ ਉੱਡਿਆ ਆ, ਤੇ ਚੋਬਰ ਵੀ ਆ ਗਿਆ ਵਾਪਸ ਘਰੇ ਜਾ ਕੇ ਨੀਰਾ ਨੂਰਾ ਪਾ ਕੇ ਸਬਜ਼ੀ ਸੁਬਜੀ ਬਣਾਉਣ ਆਇਆ ਸੀਗਾ, ਤੇ ਕਹਿੰਦਾ ਚੱਲ ਮੈਂ ਕਿਹਾ ਇੱਧਰ ਆ ਕੇ ਗੇੜਾ ਮਾਰ ਜਾ। ਐਂ ਕਰ, ਵੀਡੀਓ 'ਚ ਦੱਸ ਪਹਿਲਾਂ ਕੀ ਕਰਾਉਣਾ ਹੈ, ਕੀ ਕਰਨਾ ਹੈ?
ਆਪਾਂ ਬਾਲ ਕੱਢਣੀ ਹੈ।
ਆਪਾਂ ਬਾਲ ਕੱਢਣੀ ਹੈ, ਤੂੰ ਮੇਰੇ ਨਾਲ ਜਾਵੇਂਗਾ ਕਿ ਮੈਂ ਇਕੱਲਾ ਜਾਊਂਗਾ?
ਤੂੰ ਕੱਲਾ ਮੈਂ ਤਾਂ ਡਰ ਲੱਗ।
ਐਂ ਕਹਿਣਾ ਫਿਰ ਤੂੰ ਬਾਲ ਕੱਢ ਕੇ ਲਿਆਉਣੀ ਹੈ। ਕਿੱਦਣ ਡਿੱਗੀ ਹੈ
ਇਹ ਪਰਸੋਂ ਚੌਥੇ।
ਇਹ? ਬਈ ਬਹੁਤ ਲੋਕ ਪੀ ਜਾਂਦੇ ਆ, ਜਵਾਕਾਂ ਨੂੰ ਬਾਲ ਕੱਢ ਕੇ ਦੇ ਦੇ। ਮੈਂ ਕਿਹਾ ਚੱਲ ਫਿਰ ਦਿਖਾ ਕਿੱਥੇ ਪਈ ਹੈ। ਬਹੁਤ ਗਲਤ ਥਾਂ ਤੇ ਪਈ ਹੈ ਬਾਲ ਬਾਬਿਓ, ਇੱਕ ਤਾਂ ਹੋ ਪਈ ਪਈ ਉਹ ਤਾਂ ਦਿਸੀ ਜਾਂਦੀ ਹੈ, ਠੀਕ ਹੈ।
ਗਾਉਂ ਕਾ।
ਚੱਲ ਇਹ ਤਾਂ ਅਸੀਂ ਕੱਢ ਲਾਂਗੇ ਖਤਰਿਆਂ ਤੇ ਨਾਲ ਖੇਡ ਕੇ, ਠੀਕ ਹੈ। ਇੱਕ ਹੋਰ ਆਦਾ ਪਤਾ ਨਹੀਂ ਕਿੱਥੇ ਹੈ, ਮੈਂ ਕਿਹਾ ਚੱਲ ਕੱਢ ਦਿੰਨੇ, ਕਿਹੜੀ ਗੱਲ ਹੈ। ਬਲੈਕ ਹੀ ਆ ਬਈ, ਫੇਰ ਆ ਬੈਠ ਕੇ ਆ ਕੇ ਲੈ, ਇਹਨੇ ਲਹੂ ਪੀ ਰੱਖਿਆ ਪਤੰਦਰ ਨੇ, ਠੀਕ ਹੈ। ਬਸ ਇੱਕ ਹੀ ਥਾਈ ਆ ਹੁਣ, ਇੰਨੀਆਂ ਹੋਰ ਨਹੀਂ ਥਿਆਉਂਦੀ ਕੋਈ। ਆ ਇੱਕ ਮਿੰਟ ਤਾਂ ਛੱਡ ਦਿਆਂ ਮੈਂ ਇਹਨੂੰ, ਫੜ ਕੇ ਰੱਖੋ ਇਹਨੂੰ ਓਏ। ਇੱਕ ਮਿੰਟ ਬਾਬੇ, ਹੁਣ ਤਾਂ ਚੜ੍ਹਦਾ ਮੈਂ, ਛੇਤੀ ਛੇਤੀ ਖੜ ਜੋ ਕਰਾਂ।
ਇੱਕ ਤਾਂ ਉੱਧਰ ਰਹਿ ਗਈ ਆ, ਉੱਥੇ ਆ ਫਿਰ।
ਉੱਥੇ ਨਹੀਂ ਜਾਇਆ ਜਾਂਦਾ ਹੁਣ, ਇੱਕ ਚੱਕ ਦੀ ਬਹੁਤ ਹੈ ਹੁਣ, ਇੰਨੀ ਇੱਕ ਹੀ ਮਿਲਦੀ ਹੁੰਦੀ ਐ ਇੰਨੇ ਚ। ਹਾਂਜੀ, ਬਾਲ ਵੀ ਚੱਕ ਲਈ, ਇਹਨੂੰ ਵੀ ਚੱਕ ਲਿਆ।
ਅਰੇ ਮੇਰਾ ਚਾਚਾ।
ਹੈਲੋ ਕਰ ਉਧਰ, ਹੈਲੋ ਕਰ ਇੱਧਰ, ਹੈਲੋ ਹੈਲੋ ਕਰ ਇੱਥੇ, ਹੈਲੋ ਕਰ ਕੈਮਰੇ 'ਚ, ਹੈਲੋ ਕਰ ਕੈਮਰੇ 'ਚ, ਫੋਨ ਨੂੰ ਹੈਲੋ ਕਰ, ਫੋਨ ਨੂੰ ਹੈਲੋ ਕਰ, ਹੈਲੋ ਫੋਨ ਹੈਲੋ ਹੋ ਕੇ ਕਹਿੰਦਾ।
ਹਾਂ। ਕਿਨੂੰ? ਕੱਲ ਬੋਨਲ। ਕੱਲ ਮੈਂ ਮੰਮਾ।
ਘੋੜੀ ਵੀ ਚੱਕ ਲੈਂਦੀ। ਉਹ ਦੇਖੋ ਮੁੰਡਾ ਬਾਲ ਲੈ ਕੇ ਜਾਂਦਾ ਖੇਡਦਾ, ਹੁਣ ਪਿੱਛਾ ਮੁੜ ਕੇ ਨਾ ਵੇਖੀ ਜਾਉਣੇ ਮੋੜ ਨੂੰ।
ਪਾਪਾ ਨਾਨੀ।
ਆਜੋ ਆਜੋ ਆਜੋ, ਹੁਣ ਧਰ ਕੇ ਦੇਣਾ ਬਈ ਪੱਠੀਆਂ ਬਦਾਮ ਖਾਂਦਾ ਹੈ ਕਿ ਨਹੀਂ। ਆਇਓ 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 ਆਇਓ, ਆਇਆ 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 ਆਇਆ। ਲਓ ਜੀ, ਇਧਰੇ ਪੱਠੇ ਨੂੰ ਵੀ ਧਰਤੇ ਹੁਣ ਦੇਖਦੇ ਆਂ ਵੀ ਖਾਂਦੇ ਆ ਕਿ ਨਹੀਂ ਪਾਸੇ ਹੋ ਕੇ, ਨਹੀਂ ਫਿਰ ਕੋਈ ਨਾ ਕੋਈ ਹੀਲਾ ਕਰਨਾ ਪਊ ਇਹਨਾਂ ਦਾ। ਬਦਾਮ ਵਗੈਰਾ ਰੱਖਿਆਂ ਦੇ ਕਬੂਤਰਾਂ ਨੂੰ ਬਈ। ਹੁਣ ਆਪਾਂ ਆਪ ਵੀ ਘਰੇ ਚੱਲ ਕੇ ਚਾਹ ਰੋਟੀ ਖਾ ਪੀ ਆਈਏ ਹਨਾ। ਤੇ ਹੋਲੀ ਦੇ ਰੰਗ ਹਜੇ ਤੱਕ ਬਿਖਰੇ ਪਏ ਆ ਬਾਬੇ, ਉਹ ਆਪਣੇ ਬਾਹਰ ਚ ਐਸੀ ਹੋਲੀ ਖੇਡੀ ਬੱਚਿਆਂ ਨੇ, ਸਰਾ ਲਾ ਦੀ ਕਹਿੰਦੇ ਜੀ ਆਓ। ਤੇ ਇਹਨਾਂ ਨੇ ਬਦਾਮ ਨਹੀਂ ਖਾਦੇ ਸੀਗੇ ਬਈ, ਤਾਂ ਕਰਕੇ ਹੁਣ ਆਪਾਂ ਵਰਤਦੇ ਆ ਸਕੀਮ, ਇਹਨਾਂ ਨਾਲ ਪੁਰਾਣੇ ਬਦਾਮਾਂ ਵਾਲੇ ਕਬੂਤਰ ਛੱਡਦੇ ਆ ਹਨਾ। ਇਹਦੇ ਨਾਲ ਛੱਡ ਦਿੰਦੇ ਆਪਾਂ ਤੋਤਾ ਆਹ ਕਬੂਤਰ ਨਾਲ। ਇੱਕ ਮਿੰਟ, ਤੋਤਾ ਛੱਡਤਾ ਇੱਧਰ, ਤੇ ਇੱਥੇ ਛੱਡ ਦਿੰਦੇ ਆਪਾਂ ਜੀ ਆਪਣੀ ਹਰੇ ਟੂਸਾਂ ਵਾਲੀ ਕਬੂਤਰੀ। ਕੀ ਪਤਾ ਵੀ ਹੁਣ ਖਾਣ ਲੱਗ ਜਾਣ ਹਣ ਇਹਨਾਂ ਨਾਲ ਰਲ ਕੇ। ਦੇਖਦੇ ਆਂ ਬਾਕੀ ਕੀ ਸੀਨ ਆ, ਖਾਂਦੇ ਆ ਕਿ ਨਹੀਂ। ਲਓ ਜੀ, ਛੱਡਿਆ ਤੇ ਇੱਧਰ ਬਾਦਾਮ ਖਵਾਉਣ ਸੀਗਾ ਤਾਂ ਹੋਰ ਹੀ ਕੁਛ ਕਰੀ ਜਾਂਦੇ। ਤਾਂ ਤੋਤੇ ਦੀ ਨਾ ਕੁੱਟ-ਕੁੱਟ ਕੇ ਧਾਸੀ ਕਰਤੀ ਵਿਚਾਰੇ ਨੇ। ਬਦਾਮ ਬਦੂਮ ਯਾਰ ਨਹੀਂ ਖਾਦੇ ਇਹਨਾਂ ਨੇ, ਕੋਈ ਗੱਲ ਨਹੀਂ, ਨਾ ਖਾਣ। ਠੀਕ ਹੈ ਬਈ, ਇੱਧਰ ਪਹਿਲਾਂ ਤਾਂ ਪੱਠੇ ਜਿਹੇ ਨੂੰ ਛੱਡ ਗਏ, ਪੱਠੀਆਂ ਵੀ ਲਿਆਵਾਂ। ਇੱਧਰ ਕਬੂਤਰੀਆਂ ਵੀ ਛੱਡਦੀ ਜੀ। ਇਹਨਾਂ ਨੇ ਕੋਈ ਦੋ ਦੋ ਚਾਰ ਚਾਰ ਕੈਂਕਰਾਂ ਚੁੱਕੀਆਂ ਹਨਾ ਬਦਾਮਾਂ ਦੀਆਂ, ਉਹ ਕਬੂਤਰ ਨੇ ਤਾਂ ਨਹੀਂ ਜਮਾਂ ਵੀ ਚੁੱਕੇ। ਲਓ ਜੀ, ਤੇ ਇੱਧਰ ਮਹਾਰਾਜ ਜੀ ਵੀ ਉੱਡ ਕੇ ਆ ਚੁੱਕੇ ਨੇ। ਕਹਿੰਦੇ ਹੁਣ ਘਰ ਦਿਸ ਗਿਆ ਇਹਨਾਂ ਨੂੰ, Blackia ਜੀ ਨੂੰ ਹਨਾ। ਹੁਣ ਬੈਠ ਵੀ ਜਾਊਗਾ ਇਹ ਆ ਕੇ। ਚੱਲ ਕੋਈ ਨਾ, ਭੜਕਾਉਂਦੇ ਤਾਂ ਆਪਾਂ ਵੀ ਨਹੀਂ, ਆਪੇ ਆਊਗਾ। ਲਓ ਜੀ, ਇੱਧਰ ਰੱਖੀਏ ਵੀ ਪੱਠਿਆਂ ਨੂੰ ਦਾਣੇ। ਆਇਓ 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 ਪੁੱਤ। ਹਾਂਜੀ, ਤੇ ਇੱਧਰ ਪੱਠਿਆਂ ਨੂੰ ਵੀ ਰੱਖ ਦਈਏ। ਆਇਓ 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 ਖੰਡੋ। ਹਾਂਜੀ, ਤੇ ਇੱਧਰ ਬੈਠ ਵਾਲਿਆਂ ਨੂੰ ਵੀ ਰੱਖ ਦਈਏ ਦਾਣੇ ਕਬੂਤਰਾਂ ਨੂੰ ਭਰ ਕੇ ਟਰੇ। ਆਇਓ ਪੁੱਤ ਓਏ, ਖਾ ਲਓ। ਤੇ ਇੱਧਰ ਕਬੂਤਰਾਂ ਨੂੰ ਰੱਖ ਦਈਏ ਵੀ ਦਾਣੇ। ਆਹ ਕਿਹੜੀ ਬਾਹਰ ਹੀ ਨਿਕਲ ਗਈ ਸੀ। ਆਇਓ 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 ਪਟਕੋ, ਖਾ ਲਓ। ਹਾਂਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਦਾਣੇ। ਆਇਓ ਪੁੱਤ ਓਏ, ਸਿਆਣੇ ਬੱਚੇ ਮੇਰੇ, ਆਓ ਮੇਰੇ ਵੀਰੋ, ਲੱਗਦੇ ਹੱਥ ਪੱਠੇ ਵੀ ਕੁਤਰਦੇ ਕਹਿੰਦੇ। ਇਧਰ ਪਾਣੀ ਪਾ ਦਈਏ ਬਈ ਕਬੂਤਰੀਆਂ ਨੂੰ। ਇੱਕ ਮਿੰਟ, ਕਰ ਦਈਏ ਇਹਨੂੰ ਫਿਲ। ਲਓ ਜੀ, ਇਧਰ ਕਬੂਤਰਾਂ ਵਾਲੇ ਪਾਸੇ ਵੀ ਰੱਖ ਦਈਏ ਬਈ ਪਾਣੀ। ਇੱਕ ਮਿੰਟ, ਆਇਓ ਪੁੱਤ ਓਏ, ਆਇਓ ਆਇਓ ਆਇਓ। ਫਿਰ ਕੋਠੀ ਤੇ ਕੀ ਹੋ ਗਿਆ ਯਾਰ ਇਹਨੂੰ? ਆਏਗਾ ਤਾਂ ਕਰੀ ਜਾਂਦਾ ਇਹ। ਬਾਬੇ ਬਲੈਕ ਹੀ ਆ ਗਿਆ ਬੈਠਣ। ਉਹ ਆ ਗਿਆ ਓਏ, ਬਹੁਤ ਵਧੀਆ, ਸ਼ਾਬਾਸ਼। ਕਿਹੜਾ ਬੈਠਾ ਰਹਿਣ ਦੀ ਨੂੰ ਕੋਈ ਗੱਲ ਨਹੀਂ, ਛਤਰੀ ਤੇ ਬੈਠਾ ਰਹਿੰਦੀ ਕਰਿਆ ਚੰਗਾ ਇਹਨੂੰ ਦਸ ਪੰਦਰਾਂ ਮਿੰਟ ਬੈਠਣ ਦੇ ਨੂੰ, ਸੁਰਤ ਆਉਣ ਦੇ। ਕੀ ਹੋਇਆ ਪਿਆ? ਲਓ ਜੀ, ਬੈਠੀ ਹੋਈ ਹੈ ਸਾਰੀ ਟੀਮ, ਓਕੇ ਰਿਪੋਰਟਾਂ। ਲਓ ਜੀ, ਤੇ ਬਲੈਕ ਇਹਨੂੰ ਵੀ ਲਾ ਲਈਏ ਥੱਲੇ ਆਪਣੇ ਨੂੰ। ਆਇਆ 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 ਆਇਆ, ਇੱਕ ਮਿੰਟ। ਓ ਹੋ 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 ਹੋ, ਗਲਤ ਹੋਇਆ ਕੰਮ। ਚੱਲ ਕੋਈ ਨਾ, ਭੜਕਾ ਇਹਨੂੰ। ਆਇਆ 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 ਆਇਆ, ਵਿਚਾਲੇ ਜਿਹੇ ਖੜ, ਫੇਰ ਇਸ ਤੇ ਆ ਕੇ ਬਈਗਾ ਥੱਲੇ। ਬਸ ਬਸ, ਆ ਗਿਆ ਆ ਗਿਆ, ਆਇਆ ਆਇਆ ਆਇਆ, ਭੜਕਾ ਭੜਕਾ, ਹੁਣ ਰੋਕ ਦੇ। ਇਹ ਹੁਣ ਤਾਂ ਵਾਲੀ ਤੇ ਬਹਿ ਗੱਲ ਹੈ। ਲਓ ਜੀ, ਹੋਰ ਕਰ ਲਾ ਕਰ ਲਾ। ਓਹੋ, ਚੱਲ ਕੋਈ ਗੱਲ ਨਹੀਂ, ਇੰਨਾ ਕੁ ਤਾਂ ਹੋ ਹੀ ਜਾਂਦਾ ਕਦੇ ਕਦੇ। ਹਾਂਜੀ, ਲਿਆਂਦਾ ਅੰਦਰ ਇਹਨੂੰ। ਆਇਆ ਪੀਲਾ ਪਾਣੀ, ਬਹੁਤ ਸਿਆਣਾ, ਬਹੁਤ ਤਕੜਾ, ਬਹੁਤ ਤਕੜਾ। ਹਾਂ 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 ਹਾਂ, ਜ਼ੋਰ ਵੀ ਵਾਹਵਾ ਲੱਗ ਗਿਆ ਨਾ ਤੇਰਾ ਤਾਂ ਖਰ ਪਾਣੀ ਪੀਣ ਨੂੰ। ਚੱਲ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਪਾਣੀ ਪੂਣੀ ਖਿੱਚਣ ਦਿਓ, ਫਿਰ ਛੱਡਾਂਗੇ ਉਹਨੂੰ ਅੰਦਰ। ਆ ਜਾਓ ਬਈ, ਪਾਈਏ ਇੱਧਰ ਪੱਠੇ ਤੇ ਪੱਠੀਆਂ ਵਾਲੇ ਪਾਸੇ ਪਾਣੀ, ਤੇ ਪਾਣੀ 'ਚ ਟੈਟਰਾਸਾਈਕਲਿਨ ਹਨਾ। ਬਸ ਅੱਜ ਲਾਸਟ ਦਿਨ ਪਾਉਣਾ ਇਹ, ਉਸ ਤੋਂ ਬਾਅਦ ਫਿਰ ਆਪਣਾ ਉਹੀ ਨਾਰਮਲ ਲੀਵਰ ਟੌਨਿਕ ਤੇ ਆਹ ਆਪਣਾ ਮਲਟੀ ਵਿਟਾਮਿਨ ਤੇ ਹੋਰ ਹਨਾ ਕੈਲਸ਼ੀਅਮ ਵਗੈਰਾ ਪਾ ਦਿਆ ਕਰਾਂਗੇ। ਕੋਈ ਚੱਕਰ ਕੀ ਆ ਨਾ, ਉਹ ਬੱਚਾ ਬਿਮਾਰ ਸੀ ਇੱਕ ਖੁੱਡੇ 'ਚ, ਉਹਦਾ ਕਰਕੇ ਫਿਰ ਇਹ ਇੱਕ ਦਿਨ ਛੱਡ ਕੇ ਆਪਾਂ ਸੰਨ 'ਚ ਤੇ ਦੋ ਦਿਨ ਲਗਾਤਾਰ ਹੀ ਪਾਤਾ ਬਈ ਹਨਾ। ਤੇ ਇਹ ਬਹੁਤ ਤਾਂ ਫਿਰ ਦੱਸ ਹੀ ਦਿੰਨਾ ਹੁੰਦਾ, ਪਰ ਨਾ ਬਾਹਲੇ ਭਰਾ ਬਾਹਲਾ ਉਹ ਹਨਾ ਵੀ ਕਮੈਂਟ ਵਗੈਰਾ ਜਾਂ ਫੋਨ ਕਰਦੇ ਆ ਬਈ, ਮਾੜੀਆਂ ਮੋਟੀਆਂ ਹਰੀਆਂ ਹੁਰੀਆਂ ਬਿੱਠਾਂ, ਥੋੜੀ ਮੋਟੀ ਇਨਫੈਕਸ਼ਨ ਹੋਵੇ ਕਬੂਤਰ ਨੂੰ, ਜਦੋਂ ਥੋੜਾ ਮੋਟਾ ਨਾਰਮਲ ਕੋਈ ਵਾਇਰਸ ਆਇਆ ਹੋਵੇ ਖੁੱਡੇ 'ਚ, ਉਹਨੂੰ ਆਹ ਰਿਕਵਰ ਕਰ ਲੈਂਦਾ, ਠੀਕ ਹੈ। ਤੇ ਕੁਆਂਟੀਟੀ ਬਾਬੇ ਦੇਖ ਲਓ ਹਨਾ, ਜਿਵੇਂ ਆਹ ਚਾਰ ਪੰਜ ਲੀਟਰ ਪਾਣੀ ਪੈਂਦਾ ਹੁਣ ਇਹਦੇ 'ਚ, ਤੇ ਬਸ ਇੰਨਾ ਕੁ ਇੱਕ ਚਮਚਾ ਭਰ ਕੇ ਇਹਦੇ 'ਚ ਪਾ ਦੇ ਤੇ ਇਹਨੂੰ ਚੰਗੀ ਤਰ੍ਹਾਂ ਕਰ ਲਈਏ ਆਪਾਂ ਮਿਕਸ। ਹਾਂਜੀ, ਤੇ ਇੱਧਰ ਰੱਖ ਦਈਏ ਪੱਠਿਆਂ ਮੂਹਰੇ। ਕਾਫੀ ਟਾਈਮ ਦਾ ਚੱਕਿਆ ਸੀ ਨਾ, ਮੁੜ ਕੇ ਮੈਨੂੰ ਐਂ ਹੁੰਦਾ ਵੀ ਜਦੋਂ ਆਪਾਂ ਦਵਾਈ ਪਾਉਣੀ ਵੀ ਆ ਪਾਣੀ 'ਚ ਬਈ, ਤੇ ਉਹਨੂੰ ਸਵਾਰ ਕੇ ਰੱਜ ਕੇ ਪੀਣ ਤਾਂ ਸਹੀ ਕਬੂਤਰ ਕਿ ਨਹੀਂ। ਤੇ ਹੁਣ ਆ ਕੇ ਪੀਣਗੇ ਤੁਹਾਡੇ ਸਾਹਮਣੇ, ਇੱਕ ਮਿੰਟ ਰੁਕੋ ਬਸ। ਇੱਕ ਹੋਰ ਪੰਗਾ, ਹੁਣ ਖੁੱਡੇ ਵੀ ਨਹੀਂ ਖੁੱਲੇ ਛੱਡ ਸਕਦੇ ਬਈ ਹਨਾ, ਵੀ ਛੱਡ ਕੇ ਆਪਾਂ ਪਿੱਛੇ ਹੋ ਜਾਈਏ, ਤਾਂ ਕਰਕੇ ਵੀ ਚਲੋ ਹੈ ਤਾਂ ਉੱਡਣ ਵਾਲੇ ਕਬੂਤਰ ਹੀ, ਵੀ ਕੋਈ ਵੱਡੀ ਗੱਲ ਨਹੀਂ ਜੇ ਇੱਕ ਅੱਧਾ ਨਿਕਲ ਗਿਆ ਤਾਂ ਵਿੱਚੋਂ ਹਨਾ, ਪਰ ਫਿਰ ਆਹ ਟਾਈਮ ਤਾਂ ਕਿਹੜਾ ਬਈ ਹਨਾ ਰਾਤ ਵਾਲਾ, ਤੁਹਾਨੂੰ ਸਮਝਦਾਰ ਹੋ ਆਪ ਹੀ। ਆਇਓ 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 ਖੰਡੋ। ਤੇ ਹੁਣ ਆਪਾਂ ਘਰੇ ਚੱਲੇ ਆਈਏ, ਇੱਕ ਵਾਰੀ ਰੋਟੀ ਰਾਟੀ ਖਾਈਏ ਹਨਾ, ਫਿਰ ਉਦੋਂ ਬਾਅਦ ਬੱਚੇ ਦਾ ਟਰੀਟਮੈਂਟ ਕਰਕੇ ਮਾੜਾ ਮੋਟਾ ਨਹਾ ਕੇ ਤਾਂ ਬਾਅਦ ਚ ਹੀ ਆਉਣੇ ਹੁੰਦੇ ਆ। ਤੇ ਆਹ ਦੋ ਛਤਰੀਆਂ ਲਾ ਕੇ ਅੰਦਰ ਰੱਖ ਚੱਲ ਗਏ ਆਪਾਂ। ਹਾਂਜੀ ਬਾਬਿਓ, ਆ ਗਏ ਇੱਧਰਲੇ ਘਰੇ ਤੇ ਪਾਣੀ ਪੂਣੀ ਖਿੱਚ ਗਿਆ ਸੀਗਾ। ਹੁਣ ਇਹਨੂੰ ਧਰੇ ਸੀ ਬਦਾਮ, ਪਤਾ ਨਹੀਂ ਖਾਊਗਾ ਕਿ ਨਹੀਂ ਯਾਰ ਪਤੰਦਰ। ਆਇਆ ਪੁੱਤ ਖਾ ਲਾ, ਆਇਆ ਆਇਆ। ਦੇਖਦੇ ਆ ਯਾਰ ਖਾਦੇ ਠੀਕ ਆ, ਨਹੀਂ ਖੁੱਡੇ ਛੱਡ ਦਾਂਗੇ, ਦਾਣੇ ਖਾ ਲੂ ਆਪੇ। ਹਾਂਜੀ ਬਾਬਿਓ, ਤੇ ਇੱਧਰ ਇਹ ਦੋਵੇਂ ਕਬੂਤਰੀਆਂ ਵੀ ਬਈ ਛੱਡ ਗਏ ਆਪਾਂ, ਠੀਕ ਹੈ, ਖੁੱਡੇ 'ਚ। ਉਹ ਆਂਡਾ ਕਿਵੇਂ ਫੁੱਟ ਗਿਆ ਕਿ ਮੈਥੋਂ ਪੈਰ ਪੂਰ ਟਿਕ ਗਿਆ। ਤੇ ਬਲੈਕੀਆ ਵੀ ਛੱਡ ਦਈਏ ਬਈ ਇੱਧਰ ਖੁੱਡੇ 'ਚ। ਚੱਲ ਸ਼ੇਰਾ ਤੂੰ ਵੀ ਖਾ ਲਾ ਦਾਣੇ ਦੂਣੇ। ਉਹ ਬਿੱਲੀ ਦਾ ਕੰਮ ਕਰਨਾ ਪਊਗਾ ਹਨਾ ਵੀ। ਰੌਲਾ ਕੀ ਆ, ਮੈਂ ਹਨਾ ਘਰੇ ਗਿਆ ਸੀ ਰੋਟੀ ਰਾਟੀ ਖਾਣ, ਵੀ ਨੁਕਸਾਨ ਤਾਂ ਕੋਈ ਨਹੀਂ, ਕਬੂਤਰ ਖੁੱਡਿਆਂ 'ਚ ਖੁੱਡੇ ਜੜੇ ਪਏ ਆ ਬਈ, ਪਰ ਇੱਥੇ ਖੁੱਡੇ ਦੇ ਮੂਹਰੇ ਬਾਰੀ ਜਿਹੀ ਬੈਠੀ ਸੀ ਹਨਾ, ਉਹਦਾ ਕਰਕੇ ਵੀ ਸਾਰੇ ਕਬੂਤਰ ਡਰ ਕੇ ਦੇਖੋ ਨਾ, ਕਬੂਤਰੀਆਂ ਇੱਕ ਝੁੰਡ ਚ ਲੱਗੀਆਂ ਬੈਠੀਆਂ, ਅੱਧੀਆਂ ਤਾਂ ਲੌਂਕੀ ਜਾਂਦੀਆਂ ਵੀ ਮਤਲਬ ਡਰੀ ਜਾਂਦਾ, ਕੋਈ ਕਿੱਧਰ ਲੌਂਕੀ ਪਈ, ਕੋਈ ਕਿੱਧਰ ਹਨਾ, ਫੜ ਫੜ ਹੋਈ ਜਾਂਦੀ ਹੈ ਵੀ ਫੰਗ ਫੁੰਗ ਕਾਣੇ ਹੋ ਜਾਣਗੇ। ਆਈਂ ਇੱਧਰ ਕਬੂਤਰ ਡਰੇ ਬੈਠੇ ਸੀਗੇ, ਮੁੜ ਕੇ ਮੈਂ ਆ ਕੇ ਭਜਾਈ ਇੱਥੋਂ ਯਾਰ। ਮੈਨੂੰ ਲੱਗਦਾ ਹਟਦਾ ਨਹੀਂ, ਬਸ ਪੜਾਕਾ ਪਊਗਾ ਬਿੱਲੀ ਦਾ, ਥੋੜੇ ਦਿਨ ਹੀ ਆਂਦਾ, ਦੱਸੀ ਜਾਂਦਾ ਮੈਂ ਭਾਈ। ਹਾਂਜੀ ਬਈ, ਤੇ ਹੁਣ ਇਹ ਬੱਚੇ ਨੂੰ ਹਨਾ ਪਹਿਲਾਂ ਤਾਂ ਸਾਫ ਸਾਫ ਸਫਾਈ ਕਰਨੀ ਇਹਦੀ ਚੰਗੀ ਤਰ੍ਹਾਂ, ਮੈਂ ਬਾਹਰ ਕੱਢ ਕੇ, ਮਤਲਬ ਬਿੱਠ ਬੁੱਠ ਵਾਲਾ ਥਾਂ ਫਿਰ ਮੂਧਾ ਪਿਆ, ਸੋਨੂੰ ਹੀ ਪਤਾ ਵੀ ਬਿੱਠਾਂ ਹਨਾ ਕਿੱਥੋਂ ਦੇ ਹੋਣਗੀਆਂ, ਉਹ ਸਾਰਾ ਬਾਹਰ ਜਾ ਕੇ ਚੰਗੀ ਤਰ੍ਹਾਂ ਕੱਪੜੇ ਕੁੱਪੜੇ ਨਾਲ ਸਾਰਾ ਸਾਫ ਕਲੀਨ ਕਰਨਾ। ਹਾਂਜੀ, ਤੇ ਹੁਣ ਦਈਏ ਬਈ ਇਹਨੂੰ ਆਪਾਂ ਮੈਡੀਸਨ, ਠੀਕ ਹੈ। ਇੱਕ ਮਿੰਟ ਫੋਨ ਕਰ ਲਾਂ ਸੈੱਟ ਪਹਿਲਾਂ ਮੈਂ। ਪਹਿਲੇ ਨੰਬਰ ਤੇ ਗੋਲੀ ਹਨਾ, ਚੱਲ ਲੈ ਪੁੱਤ ਓਏ। ਉਹਦੀ ਫਿਰ ਆਪਣੀ ਥੋੜਾ ਜਿਹਾ ਹਨਾ ਦਵਾਈ ਦੇ ਵਿੱਚ ਮਿਕਸ ਪਾਣੀ, ਪਾਣੀ ਵੱਧ ਹੈ ਕੁੱਲ ਮਿਲਾ ਕੇ, ਮੈਡੀਸਨ ਤਾਂ ਘੱਟ ਹੀ ਇਹਦੇ 'ਚ।
ਲਓ ਜੀ ਇੱਧਰ, ਲਓ ਜੀ, ਹੁਣ ਇਦਾਂ ਇਦਾਂ ਇਹਨੂੰ ਦਾਣੇ ਵੀ ਖਵਾਉਣੇ ਪੈਂਦੇ ਨਾਲ ਦੀ ਨਾਲ ਹਨਾ, ਝੋਲੀ 'ਚ ਬਿਠਾ ਕੇ। ਹਾਂ, ਇਹਦਾ ਕਰਨਾ ਹੀ ਪੈਂਦਾ ਵੀ ਫਿਰ ਜਦੋਂ ਰੱਖਿਆ ਹਨਾ ਯਾਰ। ਹਾਂਜੀ, ਆ ਗਏ ਮੇਰੇ ਵੀਰੋ ਇੱਧਰਲੇ ਘਰੇ, ਸਮਾਨ ਪਤਾ ਚੱਕ ਕੇ, ਠੀਕ ਹੈ। ਉਹ ਗਾਂ ਇਹਦੇ 'ਚ ਹੀ ਵੱਜ ਗਿਆ ਸੀ ਮੈਂ ਤਾਂ। ਇੱਕ ਮਿੰਟ, ਪਹਿਲਾਂ ਅੰਦਰ ਸਾਂਭ ਦਈਏ ਉਹਨੂੰ। ਤੇ ਪਹਿਲਾਂ ਤਾਂ ਬਈ ਵਲੌਗ ਦੀ ਐਂਡਿੰਗ ਕਰਦੀ ਆਪਾਂ। ਇੱਕ ਮਿੰਟ, ਫਲੈਸ਼ ਨਹੀਂ ਜਗੀ ਯਾਰ। ਹਾਂਜੀ, ਹੁਣ ਜਗ ਪਈ ਫਲੈਸ਼, ਮੈਂ ਕਿਹਾ ਇਹਨੇ ਨਾਲ ਮੂੰਹ ਥੋੜਾ ਜਿਹਾ ਗੋਰਾ ਆ ਜਾਊਗਾ। ਬਾਕੀ ਕੱਪੜੇ ਵੀ ਕੱਢ ਲਏ ਹਨਾ, ਨਵੇਂ ਤਾਂ ਨਹੀਂ ਕਹਿ ਸਕਦਾ, ਚੱਲ ਪਹਿਲਾਂ ਵੀ ਪਾਏ ਸੀ ਇੱਕ ਦੋ ਬਾਜ਼ੀਆਂ ਆਈਆਂ ਤੇ। ਇੱਕ ਹੋਰ ਪੱਠਾ, ਇੱਕ ਹੋਰ ਪੱਠਾ, ਇੱਕ ਹੋਰ ਪੱਠੇ ਦਾ ਪਤਾ ਲੱਗ ਗਿਆ। ਖੜ ਜਾ, ਖੜ ਜਾ, ਮੈਨੂੰ ਦੇਖ ਲੈਣ ਦਿਓ ਕਿਹੜਾ ਪੱਠਾ ਹੈ। ਹਾਂ, ਓਕੇ ਬਈ, ਇੱਕ ਪੱਠਾ ਹੋਰ ਹੋ ਗਿਆ ਇਧਰ, ਉਹ ਵੀ ਚੱਕ ਕੇ ਮੈਂ ਇੱਧਰ ਛੱਡ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਕੁਝ ਗੱਲਾਂ ਹੋਰ ਕਰਨ ਵਾਲੀਆਂ ਸੀ ਨਾ ਤੁਹਾਡੇ ਨਾਲ ਬਈ, ਮੈਂ ਕਿਹਾ ਚਲੋ ਕਰੀਏ ਸ਼ੇਅਰ ਹਨਾ। ਨਾ ਕੁਝ ਕਬੂਤਰਾਂ ਦੇ ਖੰਭ ਖਰਾਬ ਹੋ ਗਏ ਬਈ, ਐ ਨਹੀਂ ਖਰਾਬ ਹੋਏ, ਮੰਨ ਕੇ ਚੱਲੋ ਨਾ ਵੀ ਇੱਕ ਕਬੂਤਰੀ ਦਾ ਦਸਵਾਂ ਖੰਭ ਹੈ ਨਹੀਂਗਾ ਹਨਾ, ਵੀ ਇੱਕ ਪਾਸੇ ਤਾਂ ਦਸ ਪੂਰੇ ਹੋਣ ਵਾਲੇ ਆ, ਥੋੜਾ ਥੋੜਾ ਕੰਨੀਆਂ ਰਹਿ ਗਈਆਂ ਜਿਹੜੇ ਕਬੂਤਰ ਮਤਲਬ ਹੁਣ ਸਾਰ ਹੋਣ ਵਾਲੇ ਜਿਹੜੇ ਕੱਢਾਂਗੇ ਆਪਾਂ ਇਹ ਤੋਂ ਬਾਅਦ ਕੋਈ ਸੱਤ ਅੱਠ ਦਿਨਾਂ ਤੱਕ ਦਸ ਪੰਦਰਾਂ ਕਬੂਤਰ ਕੱਢਾਂਗੇ ਆਪਾਂ ਇਧਰੋਂ ਆਹ ਨਵੇਂ ਪੱਠੇ ਪੱਠਿਆਂ ਚੋਂ। ਤੇ ਪਹਿਲਾਂ ਯਾਰ ਧਿਆਨ ਤਾਂ ਦਿੱਤਾ ਸੀ ਪਰ ਇੰਨੀ ਗੌਰ ਨਾਲ ਨਹੀਂ ਵੇਖਿਆ ਬਈ, ਮੈਂ ਤੁਹਾਨੂੰ ਸਿੱਧੀ ਗੱਲ ਹੀ ਦੱਸ ਦਿੰਦਾ ਵੀ ਚੱਕਰ ਕੀ, ਇੱਕ ਕਬੂਤਰੀ ਦਾ ਦਸਵਾਂ ਖੰਭ ਨਹੀਂ ਆਇਆ, ਦੂਜੇ ਪਾਸੇ ਦਸ ਪੂਰੇ ਹੋ ਗਏ, ਇੱਕ ਪਾਸੇ ਦਸਵਾਂ ਆਇਆ ਹੀ ਨਹੀਂ, ਸਟਾਰਟ ਹੀ ਨਹੀਂ ਹੋਇਆ ਆਉਣਾ। ਉਹ ਜਦੋਂ ਮੈਂ ਨਿਗਾਹ ਨਾਲ ਦੇਖਿਆ ਫਰੋਲ ਫਰਾਲ ਕੇ ਹਨਾ, ਬਹੁਤ ਟਾਈਮ ਬਾਅਦ ਉਹ ਗੁੱਲਾ ਦਾ ਆਇਆ, ਪਰ ਉਹ ਗੁੱਲਾ ਇੰਨਾ ਕੁ ਨਿਕਲ ਕੇ ਨਾ ਉੱਥੇ ਹੀ ਖੜ ਗਿਆ। ਫਿਰ ਹੁਣ ਜਿੰਨਾ ਟਾਈਮ ਉਹਨੂੰ ਆਪਾਂ ਕੱਢਦੇ ਨੂੰ ਟਾਈਮ ਨਵਾਂ ਖੰਭ ਆਉਂਦਾ ਨਹੀਂ, ਤੇ ਇਹ ਚੀਜ਼ ਤੇ ਮੈਂ ਧਿਆਨ ਨਹੀਂ ਦਿੱਤਾ। ਇੱਕ ਕਬੂਤਰੀ ਦਾ ਦਸਵਾਂ ਆ ਗਿਆ, ਨੌਵਾਂ ਖੜ ਗਿਆ। ਇੰਨਾ ਇੰਨਾ ਆ ਕੇ ਪਤਾ ਨਹੀਂ ਕੀ ਹੋਇਆ ਹਨਾ, ਗੁੱਲੇ 'ਚ ਰੇਸ਼ਾ ਜਿਹਾ ਬਣਿਆ, ਕੀ ਕਾਰਨ ਹੋਇਆ, ਉਹ ਉੱਥੇ ਹੀ ਗਰੋਥ ਉਹਦੀ ਰੁਕ ਗਈ। ਤੇ ਦੋ ਤਿੰਨ ਤਿੰਨ ਚਾਰ ਕਬੂਤਰਾਂ ਹੀ ਦੇਖਿਆ ਇਸ ਲੋਟ ਨਾ ਖੰਭ ਖਰਾਬ ਹੋਏ ਪਏ ਹੈਗੇ। ਤੇ ਜਦੋਂ ਖੰਭ ਖਰਾਬ ਆ ਕੰਨੀਆਂ ਵਾਲੇ ਮੇਨ ਹਨਾ, ਤੇ ਉਦੋਂ ਬਾਅਦ ਤੁਹਾਨੂੰ ਹੀ ਪਤਾ ਵੀ ਕਬੂਤਰ ਕਿਵੇਂ ਉੱਡੂਗਾ ਉਹ। ਤੇ ਹੁਣ ਕੱਢਣੇ ਸੀਗੇ, ਜਦੋਂ ਹੁਣ ਕੱਢਣ ਵੇਲੇ ਉਹ ਪੰਜਾਬੀ ਦੀ ਕਹਾਵਤ ਆ ਹਨਾ, ਚਲੋ ਹੁਣ ਆਪਾਂ ਕਹਿ ਨਹੀਂ ਸਕਦੇ ਵੀ ਉਹ ਕਰਨ ਵੇਲੇ ਉਹ ਸੰਭਾਲਦੇ ਆ ਹਨਾ, ਤਾਂ ਕਰਕੇ ਮੈਂ ਤਾਂ ਹੁਣ ਵੇਖਿਆ ਬਾਈ ਯਾਰ। ਤੇ ਚਲੋ ਹੁਣ ਵੀ ਉਹ ਚੀਜ਼ ਦਾ ਇਲਾਜ ਹੈਗਾ ਹੈਗਾ ਤੇ ਉਹ ਮਤਲਬ ਜਿਹੜੇ ਹੈਗੇ ਉਹ ਨਿਗਾਹ ਮਾਰ ਕੇ ਉਹ ਬਰੀਕੀ ਨਾਲ ਹਨਾ, ਆਪਣੇ ਮੋਚਨੇ ਮਾਚਨੇ ਨਾਲ ਉਹ ਗੁੱਲੇ ਕੱਢ ਕੇ ਪੁਰਾਣੇ ਤੇ ਉੱਥੇ ਨਵੇਂ ਖੰਭ ਆ ਜਾਣਗੇ ਉਹਨਾਂ ਦੀ ਥਾਂ ਤੇ। ਤੇ ਉਹ ਮੈਂ ਆਹ ਵੀਡੀਓ ਬੰਦ ਕਰਨ ਤੋਂ ਬਾਅਦ ਸਾਰਾ ਪ੍ਰੋਸੈਸ ਕਰ ਦੂੰ ਮੈਂ, ਕੋਈ ਚੱਕਰ ਨਹੀਂ। ਸਾਰੀ ਰਾਤ ਮੈਂ ਇਸ ਕੰਮ ਤੇ ਹੁੰਨਾ ਜੇ, ਇਹਨਾਂ ਕੋਲ ਹੀ ਹੈਗਾ, ਟੈਨਸ਼ਨ ਫਰੀ ਹੋ ਜਾਓ। ਤੇ ਬਾਕੀ ਕਮੈਂਟ ਕਮੁੰਟ ਬੜੇ ਭਰਾ ਕਰਦੇ ਆ ਹਨਾ ਯਾਰ, ਬਹੁਤ ਜ਼ਿਆਦਾ ਵਧੀਆ ਲੱਗਦਾ ਦੇਖ ਕੇ ਬਈ, ਜਦੋਂ ਸਾਰੇ ਪਾਸੇ ਚਿੱਤ ਚੱਲਿਆ ਪਿਆ ਹੁੰਦਾ ਨਾ ਬੰਦੇ ਦਾ, ਜਦੋਂ ਐ ਹੁੰਦਾ ਵੀ ਨਹੀਂ ਯਾਰ ਕੀ ਭੈਣ ਦੀ ਲੱਕੜ ਇੱਥੋਂ ਹੀ ਤੁਰੇ ਫਿਰਦੇ ਹਨਾ, ਕੋਈ ਵੈਲਿਊ ਨਹੀਂ ਕਿਸੇ ਪਾਸੇ, ਕੋਈ ਆਪਣੀ ਕਦਰ ਨਹੀਂ ਗੀ। ਜਦੋਂ ਐਂ ਲੱਗਦਾ ਉਦੋਂ ਮੈਂ ਕਮੈਂਟ ਵੇਖ ਲੈਂਦਾ ਹੁੰਦਾ ਤੁਹਾਡੇ ਤੇ, ਬਾਈ ਵੀਡੀਓ ਪਾਉਣੀ ਨਾ ਬੰਦ ਕਰਦੀ, ਐ ਨਾ ਕਰਦੀ ਬਾਈ ਬਣੇ ਮਿਹਨਤ ਹੈ ਹਨਾ, ਐ ਬਹੁਤ ਕੁਛ ਯਾਰ। ਮੈਂ ਕਿਹਾ ਵੀ ਬਹੁਤ ਪਿਆਰ ਹਨਾ, ਥੋੜਾ ਇੰਨਾ ਪਿਆਰ ਦੇਖ ਕੇ ਬਹੁਤ ਜ਼ਿਆਦਾ ਵਧੀਆ ਲੱਗਦਾ ਬਈ, ਸੱਚੀ ਸੱਚੇ ਮਨੋਂ ਆਖਿਆ ਨੇ ਇਹ ਗੱਲ ਮੈਂ ਹਨਾ। I have no words ਬਾਬੇ, ਉਹ ਇਹ ਚੀਜ਼ ਨੂੰ ਕਿੱਦਾਂ ਐਕਸਪਲੇਨ ਕਰਾਂ ਹਨਾ, ਜਾਂ ਕੀ ਤੁਹਾਡੇ ਲਈ ਮੈਂ ਬੋਲਾਂ ਹੁਣ।
ਤੇ ਬਾਕੀ ਸੈੱਟ ਆ, ਬਸ ਠੀਕ ਹੈ, ਚੱਲੀ ਜਾਂਦਾ ਕੰਮ, ਤੁਹਾਡੇ ਸਾਹਮਣੇ ਆ। ਤੇ ਆਹ ਬੱਚੇ ਦਾ ਮੈਂ ਕਰ ਗਿਆ ਸੀਗਾ ਹਨਾ ਟ੍ਰੀਟਮੈਂਟ, ਵਿਚਾਰਾ ਇਹ ਸਾਰਿਆਂ ਤੋਂ ਦੁਖੀ ਹੈ ਤੇ ਆਪਾਂ ਵੀ ਦੁਖੀ ਆ ਇਹਦੇ ਕਰਕੇ। ਚਲੋ ਆਪਾਂ ਨੂੰ ਤਾਂ ਕੀ, ਆਪਾਂ ਨੂੰ ਤਾਂ ਕਰਨਾ ਹੀ ਪੈਣਾ। ਦੁਖੀ ਆਏ ਆ ਨਾ, ਮਤਲਬ ਵੀ ਮੈਨੂੰ ਆਇਆ ਵੀ ਇਹ ਚੀਜ਼ ਅੱਗੇ ਨਾ ਵੱਧ ਜੇ ਹਨਾ ਯਾਰ, ਵੀ ਇੱਕ ਨੂੰ ਬਚਾਉਂਦੇ ਬਚਾਉਂਦੇ ਆਪਾਂ ਬਾਹਲਿਆਂ ਨੂੰ ਮਾਰ ਬੈਠ ਗਏ, ਆਹ ਚੱਕਰ ਤੋਂ ਮੈਨੂੰ ਡਰ ਲੱਗਦਾ ਹੁੰਦਾ, ਹੋਰ ਕੋਈ ਗੱਲ ਨਹੀਂ। ਬਾਕੀ ਕਾਪੀ ਕੂਪੀ ਲਾ ਲਾ ਲਈਆਂ ਹਨਾ ਬਾਬੇ ਦੀ ਕਿਰਪਾ ਨਾਲ, ਤੇ ਇਹ ਤੋਂ ਬਾਅਦ ਕੰਮ ਚੱਲ ਜਾਣਾ ਮੇਰੇ ਹਿਸਾਬ ਨਾਲ ਤਾਂ। ਤੇ ਠੀਕ ਹੈ ਜੀ, ਕੱਲ ਨੂੰ ਮਿਲਦੇ ਆਂ, ਦੇਖਦੇ ਆਂ ਕੀ ਬਣਦਾ ਹਨਾ। ਉਹ ਸੱਚ ਕੱਲ ਨੂੰ ਵਾਰੀ ਹੈ ਵੀ ਕਬੂਤਰਾਂ ਦੀ ਦੂਜੀ ਪਾਣੀ ਵਾਲੀ, ਇਹ ਚੀਜ਼ ਦਾ ਵੀ ਧਿਆਨ ਰੱਖਣਾ ਆਪਾਂ। ਓਕੇ ਬਈ, ਬਾਏ ਬਾਏ ਸਾਰਿਆਂ ਨੂੰ, ਲਵ you, ਤੇ ਫਿਰ ਮਿਲਦੇ ਆਂ।